ਮੈਂ ਲੱਗਣਾ ਇਹਦਾ।
ਲੱਗਦਾ ਭਰਾ ਮੇਰਾ ਯਾਰ ਉਹ।
ਤੇਰਾ ਭਰਾ ਤਾਂ ਸਾਡਾ ਵੀ ਭਰਾ ਹੈ।
ਕਿੱਥੇ ਭਰਾ ਤੇਰਾ?
ਆ ਫੜੀ ਮੜਾ।
ਤੂੰ ਪਿਆਰ ਨਾਲ ਗੱਲ ਕਰ।
ਓਏ ਬੰਦਾ
ਪਿਆਰ ਨਾਲ ਰਹਿ।
ਠੰਡਾ ਰਹਿ। ਬੱਚੇ ਲੈ ਕੇ ਬੱਚੇ ਲੈ ਕੇ ਥਾਣੇ ਆਓ ਨਾਲ ਉੱਤੇ ਪ੍ਰਸ਼ਾਸਨ।
ਹੈਲੋ, ਆ ਜਾ ਥਾਣੇ ਥਾਣੇ। ਹੁਣ ਨਹੀਂ ਕਰਨਾ ਕੰਮ ਤੂੰ ਇਹ ਬਾਤ। ਆ ਜਾਓ। ਨਾਮ ਕੀ ਆ ਤੇਰਾ? ਹੈ, ਕਿੱਥੋਂ ਦਾ ਰਹਿਣ ਵਾਲਾ? ਡਰਨਾ ਨਹੀਂਗਾ। ਪਿੰਡ ਕਿਹੜਾ ਤੇਰਾ? ਪਿੰਡ ਉੱਗੀ। ਕਿੱਥੇ ਆਏ?
ਡੈਡੀ ਦਾ ਨਾਂ ਕੀ ਹੈ ਤੇਰੇ ਬਾਪ ਦਾ ਨਾਂ? ਹਰਜੀਤ।
ਨਹੀਂ ਤੁਹਾਡੇ ਹੈ।
ਆਪਾਂ ਤੁਸੀਂ ਜੇ ਰਹਿਣਾ ਚਾਹੁੰਦਾ ਸੀ, ਜੇ ਰਹਿਣਾ ਚਾਹੁੰਦਾ, ਜੇ ਨਹੀਂ ਨਹੀਂ ਜੇ ਨਹੀਂ ਰਹਿਣਾ ਫਿਰ ਲੈ ਜਾਓ।
ਬਈ ਆਏਂ
ਜੇ ਉਹ
ਯਾਰ, ਤੁਸੀਂ ਉਹ ਕੰਮ ਕਿਉਂ ਕਰਾ ਰਹੇ ਆ ਯਾਰ?
ਰੋਟੀ ਪਾਣੀ ਦੇਣੇ ਸਰਦਾਰ ਜੀ।
ਰੋਟੀ ਲਿਆਂਦਾ।
ਰੋਟੀ ਪਾਣੀ।
ਬਾਈ, ਤੁਸੀਂ ਜ਼ਿਮੀਂਦਾਰੀ ਦੇ ਕੋਈ ਨਹੀਂ।
ਵਾਧੂ ਰੁਪਈਏ
ਤਨਖਾਹ ਜੋ ਮੰਗੇ ਲੈ ਗੱਲ ਸੁਣ, ਤਨਖਾਹ ਜੋ ਜੇ ਕੋਈ ਬੰਦੇ ਆਪ ਦੇ ਕਿਹੜੇ ਬਗਾਨੇ ਦੇ।
ਪਿਆਰ ਨਾਲ
ਪਿਆਰ ਨਾਲ ਗੱਲ ਕਰੋ।
ਇੱਕ ਮਿੰਟ ਮਾਤਾ ਜੀ, ਇੱਕ ਮਿੰਟ। ਘਰੇ ਜਾਣਾ ਤੂੰ? ਘਰੇ ਜਾਣਾ? ਨਹੀਂ ਜਾਣਾ।
ਇਹ ਤਾਂ ਮਾਤਾ ਕਹਿ- ਮੇਰੇ ਕੋਲੇ
ਵੇਖ ਲਓ, ਮੈਂ ਗੱਲ ਤਾਂ ਕਰਦਾ।
ਮਾਤਾ ਜੀ, ਮੇਰੇ ਨਹੀਂ ਨਹੀਂ ਮੇਰੇ ਨਾਲ ਦਸ ਦਿਨ ਛੱਡੋ, ਮੈਂ ਇਹ ਮੇਰੇ ਕੋਲੋਂ ਨਹੀਂ ਬੰਦੇ ਨੇ ਆਉਣਾ।
ਲੈ ਆ ਜਾ।
ਤੁਸੀਂ ਰੱਖ ਲਓ, ਇੱਕ ਕਮਰਾ ਦਿਓ ਆਪਦਾ।
ਯਾਰ ਹਾਲ
ਬੰਦਾ ਮੇਰਾ ਸਿਰ ਤੇ ਨਹੀਂ ਹੈਗਾ, ਮੇਰਾ ਬੰਦਾ ਨਹੀਂ ਹੈਗਾ, ਮੇਰਾ ਘਰ ਵਾਲਾ ਨਹੀਂ ਹੈਗਾ।
ਸੁੱਖ ਜ਼ਿਮੀਂਦਾਰੀ ਦੇ।
ਨਹੀਂ ਮਾਤਾ, ਧੱਕਾ ਨਹੀਂ, ਬੰਦਾ ਤਾਂ ਅਸੀਂ ਲੈ ਕੇ ਜਾਣਾ ਵਾ।
ਨਹੀਂ, ਲੈ ਕੇ ਬੰਦਾ ਨਹੀਂ ਚੱਜੋ।
ਆਏ ਨਹੀਂ ਫਿਰ ਇਹ ਗੱਲ ਛੱਡ ਦੋ।
ਨਹੀਂ, ਇਹ
ਨਾ ਨਾ ਨਾ, ਛੱਡੋ ਬਾਈ, ਸੱਦੋ ਪ੍ਰਸ਼ਾਸਨ, ਪੁਲਿਸ ਸੱਦੋ।
ਮੁਲਾਜ਼ਮ ਸੱਦੋ ਯਾਰ।
ਆ ਜਾ ਬਾਈ।
ਚੱਲ ਜਾਣ ਦੇ, ਚੱਲ ਗਰੀਬ ਬੰਦੇ ਦਾ ਇੰਨਾ ਕੰਮ।
ਗਰੀਬ ਬੰਦੇ ਮਾਤਾ, ਅਸੀਂ ਇਹ ਤੋਂ ਕੋਈ ਕੰਮ ਨਹੀਂ ਕਰਾਉਣਾ। ਅਸੀਂ ਇਹਦਾ ਪਰਿਵਾਰ ਲੱਭਣਾ ਤੇ ਇਹਨੂੰ ਘਰੇ
ਨਹੀਂ, ਪਰਿਵਾਰ ਕੋਈ ਆਏ ਨੇ।
ਉਹ ਜਥੇਦਾਰ, ਤੇਰੇ ਕੇ ਤਰਲਾ ਲੈ ਦੀ ਬੀਬੀ।
ਬਾਈ, ਇੱਕ ਮਿੰਟ।
ਕੋਈ ਗੱਲ ਨਹੀਂ ਫਿਰ।
ਤੁਸੀਂ ਪੁੱਤ ਹੈ ਇਹਦੇ?
ਨਹੀਂ, ਪੁੱਤ ਤਾਂ ਨਹੀਂ। ਚੱਲ ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਹੀ ਬੰਦੇ ਆ, ਕੋਈ ਗੱਲ ਨਹੀਂ।
ਉਹ ਸਾਰਾ ਹੀ ਜੋ ਧੱਕਾ
ਬਾਈ ਜੀ, ਮੇਰੀ ਗੱਲ ਸੁਣੋ।
ਅਸੀਂ ਐਵੇਂ ਨਹੀਂ ਕਰੀ ਜਾਂਦਾ।
ਆਹ ਕਿਵੇਂ ਛੱਡਦਾ ਮੇਰਾ ਭਰਾ?
ਮੇਰੀ ਗੱਲ ਤਾਂ ਜਥੇਦਾਰ ਤੂੰ ਆਪ।
ਵੇਖੋ, ਮੈਂ ਤਾਂ ਇਹ ਚਾਰਜ ਹੋਣਾ
ਨਹੀਂ ਨਹੀਂ
ਕਮਾਲ ਦੀ ਗੱਲ ਹੈ ਯਾਰ, ਸਾਰੇ ਉਹ ਕੋਈ ਨਹੀਂ ਭੈਣੇ, ਕੋਈ ਨਹੀਂ, ਅਸੀਂ ਵੀ ਤੇਰੇ ਪੁੱਤ ਆ, ਅਸੀਂ ਤੇਰੇ ਭਰਾ ਆ, ਤੇਰੇ ਕੋਈ ਨਹੀਂ ਅਸੀਂ ਕੋਈ
ਬੰਦਾ ਨਹੀਂ ਹੈਗਾ, ਚੱਲ ਕੋਈ ਨਹੀਂ।
ਉਹ ਭੈਣੇ, ਤੂੰ ਬੰਦੇ ਆ, ਹੋਰ ਜੋ ਪੈਸੇ ਤੇਰੇ ਪਾਰ ਲੱਗਣਾ।
ਮੇਰਾ ਕੇ ਮੇਰਾ ਬੰਦਾ ਨਾ ਕਰੀ।
ਮਾਤਾ, ਇਹ ਤੇਰਾ ਪੁੱਤ ਆ ਨਾ, ਪੁੱਤ ਬਣਾਇਆ ਨਾ?
ਮੈਂ ਸਿਰ ਤੇ ਮੇਰੇ ਬੰਦਾ ਵੀ ਆ, ਮੈਂ ਬੜੀ
ਨਹੀਂ ਨਹੀਂ ਮਾਤਾ ਜੀ, ਤੁਸੀਂ ਨੂੰ ਪੁੱਤ ਬਣਾਇਆ।
ਮਾਰਦੇ
ਮੇਰੀ ਗੱਲ ਸੁਣੋ ਮਾਤਾ ਜੀ, ਤੁਸੀਂ ਇਹਨੂੰ ਪੁੱਤ ਬਣਾਇਆ ਨਾ? ਮੈਂ ਤੁਹਾਨੂੰ ਕਿਹਾ ਤੁਸੀਂ ਮਾਰਿਆ?
ਨਾ, ਮੈਂ ਵੀ ਕਦੀ ਨਹੀਂ ਮਾਰਿਆ।
ਤੁਸੀਂ ਇਹਨੂੰ ਪੁੱਤ ਬਣਾਇਆ ਨਾ? ਪੁੱਤ ਆ ਨਾ, ਪੁੱਤ ਨੂੰ ਤੁਸੀਂ ਅੰਦਰ ਕਾਹਤੋਂ ਨਹੀਂ ਪਾਉਂਦੇ?
ਹਾਏ
ਪੱਕੇ ਦੀ ਗੱਲ ਪੁੱਤ ਵਾਲਾ ਘਰ ਵੀ
ਬਾਬਾ ਜੀ,
ਉਹਨੂੰ ਲੈਣ ਆਏ।
ਮੈਂ ਭਰਾ।
ਮੈਂ ਕਿਹਾ
ਪਿਆਰ ਭਰਾ ਨੇ ਰੱਖਿਆ।
ਉਹ ਵੀਰੇ,
ਮੈਂ ਗੱਲ ਕਰ ਲਓ ਬਾਈ, ਤੁਹਾਡੇ ਪਰਚਾ ਪੈ ਨਾ ਫੇਰ ਨਾ ਕਿਉਂ ਮੁੜ ਕੇ।
ਅਸੀਂ ਮਾਤਾ ਜੀ ਨੂੰ ਲੈਣ
ਬੰਦਾ ਨੂੰ ਮੈਂ ਕਿਹਾ ਗੱਲ ਕਰ ਲਓ, ਕਰਨੀ ਆ ਤਾਂ।
ਪਰਚਾ ਕਰਨੀ ਚਾਹੀਦੀ।
ਵੀ ਅਸੀਂ ਸਾਹਿਬ ਆ ਰਹੇ ਆ, ਅਸੀਂ ਪ੍ਰਸ਼ਾਸਨ ਕਹਿ ਕੇ ਆਏ ਬਾਈ, ਕੱਚੇ ਕੰਮ ਨਹੀਂ ਕਰਦੇ।
ਕਰਨਾ ਦਾ
ਮੈਂ ਮੈਂ ਪਹਿਲੇ ਬਹਿ ਕੇ ਗੱਲ ਕਰ ਲਓ, ਸਾਰੇ ਖੜਾ ਕੇ ਜਾਂਦੇ ਆ।
ਬਾਈ, ਨੂੰ ਰੱਖ ਲਓ ਜਾਂ ਰੋਟੀ ਪਾਣੀ ਦੇਈ ਜੂ, ਕੰਮ ਨਾ ਕਰਾਓ।
ਸਾਰੇ ਛਡਾ ਲੈਣੇ ਬਾਈ, ਕੋਈ ਗੱਲ ਨਹੀਂ। ਸਾਡੇ ਡੀਐਸਪੀ ਸਾਹਿਬ ਆਉਂਦੇ, ਸਾਰੇ ਛਡਾ ਕੇ ਜਾਣਗੇ ਆਪਾਂ ਅੱਗੇ।
ਦਵਾਈ ਰੋਟੀ ਖਵਾਈ ਸਰ, ਭੈਣ ਕਮਲਾ ਰਵਾ ਲਿਆਂਦਾ।
ਰੋਟੀ ਤੇ ਬਾਈ ਬੰਦਾ ਮਿਲ ਜਾਂਦਾ।
ਸਾਰਾ ਪਿੰਡ ਹੀ ਦੋ ਦੋ ਕੇ ਭਈਏ ਰੱਖੇ।
ਇਹ ਤਾਂ ਬਾਈ ਸਾਰਾ ਪਿੰਡ ਵਿਹਲਾ ਕਰਾਵਾਂਗੇ, ਕੋਈ
ਅੱਜ ਕਰਾਵਾਂਗੇ।
ਫੜ ਕੇ ਲਿਆਓ ਭੱਜ ਕੇ।
ਬੰਦਾ ਮਿਲ ਜਾਂਦਾ।
ਆ ਫੜ, ਨਹੀਂ ਗੇਟ ਲਾ ਲਿਆ, ਫੜ।
ਆਪੇ ਗੱਲ ਕਰਨੀ। ਦੱਸੋ ਮੈਨੂੰ, ਰੋਟੀ ਪਾਣੀ ਤੇ ਜੇ ਬੰਦਾ
ਉਹਨੂੰ ਜਹਦਾਰ ਜੀ ਤੇਰੀ ਜੇ ਜਾਂ ਕੰਨ ਕੋਈ ਕਰਨੀ ਚਾਹੀਦੀ ਤੁਹਾਡੇ ਚ
ਭਾਈ, ਅਸੀਂ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਕੁੱਟ ਮਾਰ ਕਰਦੇ ਜਾਂ ਕੁੱਟ ਕਰਦੇ।
ਕੁੱਟ ਮਾਰਦੇ ਨਹੀਂ ਹੈਗੇ, ਕੁੱਟ ਦੇ ਦੇਣੇ, ਕੁੱਟਦਾ ਕੌਣ ਹੈ?
ਥਾਣੇ ਤੇ ਤਲਾਹ ਦਿੱਤੀ ਆ ਤੁਸੀਂ?
ਨਹੀਂ, ਅਸੀਂ ਤਲਾਹ ਮੇਰੀ ਗੱਲ ਸੁਣੋ, ਤਲਾਹ ਕਿਵੇਂ ਤੁਹਾਡੇ ਨਾਲ? ਅਸੀਂ ਕੁੱਟ ਕੇ ਗਰੀਬਾਂ ਨੂੰ, ਮੇਰੀ ਗੱਲ ਸੁਣੋ, ਉਹਨਾਂ ਸੱਤਾ ਤੁਸੀਂ ਆਂਦੇ ਆ ਮੇਰੇ ਵੀ ਹੈਗੇ ਨੇ ਜਿਆਦਾ ਉਹਨਾਂ ਦੇ ਰਗੜੇ ਨੇ। ਕੋਈ ਨਾ, ਮੈਂ ਦੇਖੋ ਤੁਸੀਂ ਕਿੱਥੇ
ਬਿਮਾਰ
ਬੜਾ ਕੋਈ ਨਹੀਂ।
ਉਹ ਵੀ ਆਪਣੇ
ਦੇਖਣਾ ਦੇ ਹਜੇ।
ਅਸੀਂ ਤਾਂ ਭੈਣ ਗਲਤ ਬੋਲਿਆ।
ਮੈਂ ਦਵਾਈ ਖਾਦੀ ਨੂੰ ਉੱਥੇ ਅੱਗੇ
ਤੁਹਾਡੇ ਵਰਗੇ ਅਸੀਂ ਹਾਂ, ਅਸੀਂ ਕਹਿੰਦੇ
ਇੱਕ ਭਈਆ ਫਿਰ ਮੈਂ ਰੋਜ਼ ਦੁੱਧ ਦੇ ਗਲਾਸ ਆ ਜਾਣਾ।
ਭਾਈ, ਤੁਹਾਡਾ ਨਹੀਂ, ਤੁਹਾਡੇ ਸਾਰਾ ਪਿੰਡ ਹੀ ਰੀਸੋ ਰੀਸ ਰੱਖੀ ਜਾਂਦੇ। ਅਸੀਂ ਤਾਂ ਇਹਦਾ ਪਰਿਵਾਰ ਲੱਭਾਂਗੇ ਆਪਦਾ।
ਪਿੱਛੇ ਵੀ ਆਈ ਸੀਗੇ।
ਪਿੱਛੇ ਵੀ ਅਸੀਂ ਦੇਖੇ ਆ ਹਨਾ, ਆਪਾਂ ਇਹ ਤਾਂ ਤੁਹਾਨੂੰ ਕਹਿੰਦੇ ਨਹੀਂ ਤੁਸੀਂ ਕੁੱਟ ਮਾਰ ਕਰਦੇ, ਆਪਾਂ ਕਿਹਾ
ਰੋਟੀ ਬੰਦੇ ਦਾ ਬਿੱਲ ਸਹੀ
ਪਰ ਪੁੱਛਣ ਮਾਰਦੇ ਵੀ
ਮਾਰ ਮਾਰਨਾ ਮਾ ਰੋਟੀ ਨਹੀਂ ਦਿੰਦੇ ਤੂੰ ਸੌ ਕਰ ਦੇ।
ਵੇਲਾ ਯਾਰ, ਪੱਖਾ ਲਾ ਕੇ।
ਚੱਲ ਬਾਈ, ਅਸੀਂ ਤਾਂ ਆਪਾਂ ਤੁਸੀਂ ਭਰਾ ਜੇ ਸਾਡੇ ਯਾਰ।
ਭਰਾ ਦਾ ਹੈਗੇ ਬਾਈ, ਇਹ ਕੰਮ ਗਲਤ ਗਲਤ ਕੰਮ ਆ।
ਫੇਰ ਅਸੀਂ ਐਵੇਂ ਨਹੀਂ। ਵੀਰ ਸਾਡਾ ਤੂੰ ਯਾਰ।
ਵੀਰ ਹੈਗੇ, ਕੋਈ ਨਾ ਕੋਈ ਨਾ ਨਾ।
ਪਾਣੀ ਪੂਣੀ ਲਿਆਵਾਂ? ਛਕੇਗਾ ਕੀ?
ਕੋਈ ਨਹੀਂ ਭਰਾ, ਬਸ ਯਾਰ ਇਹੀ ਹੈ ਬਸ ਬੇਨਤੀ ਸਾਡੀ।
ਲੈ ਪਾਣੀ ਪੀਓ।
ਅਸੀਂ ਤੁਹਾਨੂੰ ਉਹਦੇ
ਤੁਸੀਂ ਉਹਨੂੰ ਇੱਥੇ ਲੈ ਜਾਂਦਾ ਨਹੀਂ, ਤੁਸੀਂ ਉਹਨੂੰ ਇੱਥੇ ਲੈ ਜਾਂਦਾ, ਆਪਾਂ ਬਚਾ ਲਿਆ।
ਅਸੀਂ ਰੋਟੀ ਪਾ ਗਿਆ।
ਬਾਈ, ਉਹਨਾਂ ਦਾ ਦਿਮਾਗ ਜਿਹੜਾ ਸੈੱਟ ਹੋ ਜਾਂਦਾ ਰੋਟੀ ਪਾਣੀ ਨਾਲ। ਬਾਈ, ਰੋਟੀ ਪਾਣੀ ਤੇ ਬੰਦਾ ਮਿਲ ਜਾਂਦਾ? ਹਾਂਜੀ, ਤੁਸੀਂ ਮੇਰੇ ਨਾਲ ਚੱਲੋ, ਰੋਟੀ ਪਾਣੀ ਦਵਾਉਂਦੇ ਆ।
ਯਾਰ ਸਭ ਇੰਨੇ ਤੁਰੇ ਫਿਰ ਦੀ ਵਾਲੇ ਦੀ ਉਹਨਾਂ ਨੂੰ।
ਵੀਰੇ, ਸਾਰੇ ਯਾਦ ਕਰਾਓ ਔਰ ਅਸੀਂ ਸ਼ੁਰੂ ਇਸ ਕੰਮ ਤੇ ਹੀ ਆਪਾਂ।
ਜੀ, ਪਤਾ ਕੀ ਅਸੀਂ ਹੋਰ ਨਹੀਂ ਕਿਸੇ ਦੇ ਪਿੰਡ ਘਰੇ ਜਾ ਵੜੇ।
ਘੱਟੋ ਘੱਟ ਪੈਂਤੀ ਚਾਲੀ ਬੰਦੇ ਆ ਤੁਹਾਡੇ ਪਿੰਡ।
ਸਾਰੇ ਇੱਥੇ
ਅਸੀਂ ਹੋਰ ਕਿਸੇ ਦੇ ਨਹੀਂ ਜਾ ਵੜੇ, ਸਾਨੂੰ ਕਿੱਥੋਂ ਪਤਾ ਲੱਗਾ, ਅਸੀਂ ਉੱਥੇ ਆਏ।
ਵੱਡੇ ਵੀਰ, ਅੱਜ ਆਪਣਾ ਪੁੱਤ ਗੁੰਮ ਹੋ ਜੇ, ਪਰ ਮੈਂਬਰ ਗੁੰਮ ਹੋ ਜੇ, ਆਪਾਂ ਕਿੰਨੀ ਭਾਅ ਕਰਦੇ ਨੇ ਦੱਸੋ?
ਸਾਰੇ
ਇਹ ਵੀ ਕਿਸੇ ਦਾ ਪੁੱਤ ਆ ਵੀਰੇ ਯਾਰ, ਕਿਸੇ ਦਾ ਭਰਾ।
ਪਤਾ ਹੀ ਗਰੀਬ ਭੁੱਖਾ ਜੱਟ ਸੀ ਬੈਠਾ ਸੀ, ਮੈਂ ਲੈ ਫੜ ਕੇ ਰੋਟੀ ਪਾਣੀ ਖਵਾ, ਬੋਤਲਾਂ ਲਾਈਆਂ, ਦਵਾਈ ਦਵਾਈ ਬਸ ਸਹੀ ਕੀਤਾ। ਫਿਰ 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 ਮਾਂ ਨੇ ਵਧੀਆ ਕੰਮ
ਸ਼ਾਬਾਸ਼ ਤੇਰੇ ਬਹੁਤ।
ਪਰ ਪਤਾ ਕੀ ਹੈ, ਇਹ ਕਰੋ ਵੀ ਇਹਦਾ ਬਾਹਰ ਟਿਕਾਣਾ ਭਾਲ ਕੇ ਉਹਨੂੰ ਵਿਚਾਰੇ ਨੂੰ ਉੱਥੇ ਪਹੁੰਚਦਾ ਕਰੀਏ।
ਕਰਾ ਬਾਹਰ ਇਹ ਬਾਹਰ ਦੇ ਵੱਡੇ ਬਾਹਰ ਬਾਹਰ ਆ ਗਏ ਰੋਟੀ
ਯਾਰ ਕੋਈ ਨਹੀਂ ਜਹਦਾ ਕੀ।
ਕਿੰਨੇ ਬੰਦੇ? ਦੋ ਆ ਤੁਹਾਡੇ ਕੋਲ।
ਦੱਲਣ ਬਾਈ ਸੇਵਾ ਨਹੀਂ ਕਰਦੇ।
ਉਹਦਾ ਕਹਿੰਦਾ ਮੈਂ ਜਾਣਾ ਵਾ, ਉਹਦਾ ਕਹਿੰਦਾ ਮੈਂ ਜਾਣਾ ਵਾ।
ਇੱਕ ਬੰਦਾ ਹੋਰ ਹੈ।
ਜਾਣਾ।
ਸੇਵਾ ਹੀ ਜਾ ਕੇ ਕਰੀਏ।
ਸੇਵਾ ਤਾਂ ਆਪਾਂ ਕਰਨੀ ਆ ਬਾਈ, ਪੰਦਰਾਂ ਹਜ਼ਾਰ ਤੇ ਬੰਦਾ ਮਿਲਦਾ।
ਜਾਂ ਇਹ ਵੀ ਕੰਦਾ ਤਾੜਿਆ ਸੰਗਲ ਮਾਰੇ।
ਅਸੀਂ ਹੋਰ ਕਿਸੇ ਪਿੰਡ ਨਹੀਂ ਜਾ ਵੜੇ।
ਜਾਂ ਬੰਦਾ ਨਹੀਂ ਪੰਛੀ ਜਾਂ ਬੈਠਾ ਰਾਤ ਸੌਂਦਾ, ਰਾਤ ਉੱਠਦਾ, ਦਿਨ ਡਰਾਈ ਦਾ ਰੋਟੀ ਮੈਂ ਦੇਈ।
ਬਾਈ, ਪੰਦਰਾਂ ਹਜ਼ਾਰ ਤੇ ਬੰਦਾ ਮਿਲਦਾ।
ਰੋਟੀ ਦੇ ਸਭ ਦੇਈਦਾ।
ਪੰਦਰਾਂ ਹਜ਼ਾਰ।
ਸੇਵਾ ਕਰ ਰਹੇ ਅਸੀਂ, ਅਸੀਂ ਨਾਲ ਆਪ ਕਰ ਰਹੇ ਹਾਂ। ਮੇਰੇ ਵਿੱਚ ਨਹੀਂ ਕੰਮ ਕਰਦਾ ਹੋਵੇ ਮੇਰੇ ਬਾਹਰ।
ਪੰਦਰਾਂ ਹਜ਼ਾਰ ਤੇ ਬੰਦਾ ਮਿਲਦਾ, ਸੇਵਾ ਤਾਂ
ਆ ਬਾਈ ਤੇ ਰੱਖੀ ਵੀ।
ਹਰ ਕੰਮ ਮੈਂ ਵੀ ਕਰਦਾ।
ਉਹਦੇ ਹੱਥਾਂ ਦੇ ਹਾਲਾਤ ਦੇਖ।
ਮੈਂ ਕਿਹਾ ਲੀੜੇ ਚਿੱਟੇ।
ਇਹਨੂੰ ਲੈ ਕੇ ਆਏ।
ਇਹਨੂੰ ਫੜੋ ਜੀ।
ਆ ਦੇਖ ਹੱਥ।
ਨਾ ਪੁੱਛੋ, ਆ ਜਾ ਆ ਜਾ, ਇੱਥੇ ਬਹਿ ਜਾ।
ਹੱਥ ਦੇਖ।
ਹੱਥ ਕਰੀ।
ਕੈਮਰੇ 'ਚ ਦਿਖਾ ਦਿਓ ਵੀਰੇ।
ਆ ਦੇਖ ਹੱਥਾਂ ਦੇ ਹਾਲਾਤ ਵਿਚਾਰੇ ਦੇ, ਗੋਹਾ ਉਹਦੇ ਫਸਿਆ।
ਬਾਹਾਂ ਦੇ ਦੇਖੋ ਵੀ ਸੰਗਤ ਜੀ, ਬਾਹਾਂ ਦੇ ਵੇਖੋ।
ਆ ਸਿਰ 'ਚ ਦੇਖ ਮਾਤਾ, ਆ ਮੈਨੂੰ ਲੱਗਦਾ ਕੇਸੀ ਨਹੀਂ ਨਹਾਤਾ ਹੋਣਾ ਇਹ ਤਾਂ।
ਆ ਪੈਰਾਂ ਦੇ ਹਾਲਾਤ।
ਪੈਣਾ ਪੈਰ ਦੇ ਦੇਖੋ ਨਾ। ਆ ਦੇਖ, ਆ ਬਾਈ ਦੇਖ ਸਰੀਰ ਤੇ ਹਾਲਾਤ। ਆ ਸਿਰਫ ਗੋਹਾ ਸਿੱਟਣ ਵਾਲਾ ਹੀ ਆ। ਭੈਣੇ, ਆ ਮਾਤਾ ਦੇਖਿਓ, ਬਾਹਾਂ ਦੇਖਿਓ ਮਾਤਾ। ਮਾਤਾ ਮੱਛਰ ਨਾਲ ਨਹੀਂ ਬਾਹਾਂ, ਹਾਲਾਤ ਦੇਖੋ ਬਾਈ ਦੇ। ਆਪਣਾ ਪੁੱਤ ਕੋਈ ਗਵਾਚ ਜੇ ਮਾਤਾ ਦੇਖੋ।
ਬਾਂਹ ਫੜੋ ਤੇ ਉੱਥੇ ਬਹਾ ਦਿਓ ਉਹਨਾਂ ਨੂੰ।
ਆਹ ਦੇਖ ਬਾਈ ਬਾਹਾਂ ਦੇਖ ਕੀ ਹਾਲਾਤ ਹੋਏ ਆ ਬਾਹਾਂ ਦੇ। ਜੇ ਆਪਣਾ ਪੁੱਤ ਕੋਈ ਗਵਾਚ
ਦਵਾਈ ਦੇਈ ਦੀ।
ਖੜਦੇ ਖੜਦੇ ਖੜਦੇ, ਕੋਈ ਨਹੀਂ ਖੜਦੇ। ਆ ਪੈਰਾਂ ਦੇ ਹਾਲਾਤ ਦੇਖ ਲਓ।
ਤੁਸੀਂ ਆਪਦੇ ਪਰਿਵਾਰ ਦਾ ਕੋਈ ਵੀ ਬੰਦਾ ਇਦਾਂ ਦਿਖਾ ਦਿਓ ਮੈਨੂੰ, ਇਹ ਕਾਹਤੋਂ ਨਿਕਲਦਾ?
ਸਾਰਾ ਹੀ ਮੈਂ ਵੀ ਲਿਬੜਿਆ, ਮੈਂ ਬਸ ਮੋਟਰ ਗੇੜਾ ਮਾਰ ਕੇ ਆਇਆ, ਮੈਂ ਵੀ ਜੀ
ਤੂੰ ਮੇਰੇ ਵਾਲੇ ਨਿਗਾਹ ਮਾਰ ਲਾ।
ਯਾ ਤਾਂ ਉਹਦੇ ਮਾਰ।
ਉਹ ਬਾਈ, ਤੂੰ ਆਪਦਾ ਕਰਦਾ।
ਹਾਂ।
ਆਪਦਾ ਕਰਦਾ।
ਉਹ ਵੀ ਸਾਰਾ ਆਪਦਾ ਹੀ ਕਰ ਕਰ-
ਨਾ ਨਾ ਨਾ, ਗਲਤ ਗੱਲ ਨਹੀਂ ਕਰਨੀ। ਤੂੰ ਕੰਮ ਕਰਦਾ ਆਪਦਾ ਕਰਦਾ, ਆਪਦੇ ਕਿਰਤ ਨੂੰ ਕਰਦਾ, ਆਪਦੀ ਮਿਹਨਤ ਨੂੰ ਕਰਦਾ। ਪਰ ਉਹ ਯਾਰ ਜਿਹੜਾ ਕਿਸੇ ਦਾ ਗਰੀਬ ਬੱਚਾ ਜਿਹੜਾ ਕਿੰਨੇ ਟਾਈਮ ਦਾ ਗੁੰਮ ਹੋਊ, ਕੀ ਭਾਲਦਾ ਹੋਊਗਾ? ਤੂੰ ਕਰਦਾ ਆਪਦੇ ਢਿੱਡ ਨੂੰ ਕਰਦਾ, ਉਹ ਕਿਹਦੇ ਵਾਸਤੇ ਕਰਦਾ? ਤੁਹਾਡੇ ਵਾਸਤੇ ਕਰਦਾ, ਇੱਕ ਰੋਟੀ ਤੇ ਕਰਦਾ ਨਾ। ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ। ਥੋੜੇ ਪਤਾ ਕੀ ਹੈ, ਉਹ ਗਰੀਬ ਜੇ ਮਾਨਸ ਤੋਂ ਉਹਨੂੰ ਦਵਾ ਦਵਾਈਏ ਜਾਂ ਉਹਦਾ ਘਰ ਭਾਲ ਕੇ ਉਹਨੂੰ ਵਿਚਾਰੇ ਨੂੰ ਟਿਕਾਣੇ ਲਾਈਏ।
ਅਸੀਂ ਨਹੀਂ ਨਹੀਂ, ਲੈ ਕੇ ਤਾਂ ਜਾਣਾ ਬਾਈ, ਇਹਨੂੰ ਜਾਣਾ ਚਾਹੁੰਦਾ ਤਾਂ ਲੈ ਕੇ ਤਾਂ ਜਾਣਾ।
ਅਸੀਂ ਹੋਰ ਕਿਸੇ ਘਰ ਨਾ ਆ ਗਏ ਬਈ।
ਨਹੀਂ, ਲੈ ਕੇ ਤਾਂ
ਕੋਈ ਨਹੀਂ, ਕੋਈ ਨਹੀਂ।
ਜੇ ਜਾਊਗਾ ਤਾਂ ਹੀ ਲੈ ਲਓ, ਧੱਕੇ ਨਾਲ ਲੈ ਲਓ ਬੰਦਾ।
ਲੈ ਜਾਂਗੇ, ਲੈ ਜਾਂਗੇ।
ਸਿੱਧਾ ਨਹੀਂ ਆਏ, ਗੱਲ ਪਿਆਰ ਨਾਲ ਕਰੋ।
ਪ੍ਰਸ਼ਾਸਨ ਲਿਆਊ ਭਰਾ।
ਪ੍ਰਸ਼ਾਸਨ ਲੈ ਕੇ ਜਾਓ।
ਲੈ ਲੈ ਜੰਮਿਆ ਭਰਾ।
ਹਾਂ, ਇਹਦਾ ਦੇਣਾ ਵੀ ਪੈਣਾ ਤੁਹਾਨੂੰ ਬਕਾਇਆ, ਜਿੰਨਾ ਟਾਈਮ ਤੋਂ ਰੱਖਿਆ ਨਾ। ਤੁਹਾਨੂੰ ਪਨੀਰ ਨਾਲ ਸਬਜ਼ੀ ਖਵਾਉਂਗੇ ਟਾਈਮ। ਚੱਲੋ ਮੇਰੇ ਨਾਲ।
ਉਹ ਮਾਂ ਜੀ, ਤੁਸੀਂ ਬਹਿ ਜਾਓ।
ਚਲੋ ਸਾਹਿਬ, ਬਾਅਦ ਬਦਲਾ ਦੇਣੇ ਆ।
ਸਾਰੇ ਲੈ ਕੇ ਜਾਵਾਂਗੇ ਵੀਰੇ, ਸਾਰੇ ਲੈ ਕੇ ਜਾਵਾਂਗੇ।
ਤੁਰਿਆ ਫਿਰਿਆ ਸੜਕ ਤੇ ਦੋ
ਤੁਸੀਂ ਕਿੰਨਾ ਕੁ ਨੂੰ ਬਚਾਤਾ?
ਐਂ ਕਰੋ ਯਾਰ, ਸਰਪੰਚ ਨੂੰ ਬੁਲਾਓ।
ਸਾਰੇ ਰੋਟੀ ਭਾਈ ਖਵਾਉਂਦੇ।
ਤੁਸੀਂ ਕਿੰਨਾ ਕੁ ਬਚਾਤਾ?
ਸਰਪੰਚ ਵੀ ਲੈ ਉਹ ਇੱਥੇ ਕਿਹੜਾ ਵੀ ਹੋਣ
ਉਹ ਮੈਂ ਨਹੀਂ ਭਰਾ।
ਤੂੰ ਲੈ ਜਾ, ਕੀ ਜਾਣਾ ਚਾਹੁੰਦਾ।
ਲੈ ਜਾਂਗੇ ਯਾਰ।
ਯਾਰ, ਜਿਹੜਾ ਬੰਦਾ ਲੈ ਧੱਕੇ ਨਾਲ ਲੈ ਜਾਓਗੇ ਨੇ ਤੁਸੀਂ? ਨਹੀਂ, ਕਿਵੇਂ ਧੱਕੇ ਨਾਲ ਲੈ ਜਾਓਗੇ? ਕਿਵੇਂ ਲੈ ਯਾਰ, ਤੇ ਤੂੰ ਰੱਖਾਂਗੇ ਫਿਰ ਅਸੀਂ
ਤੁਸੀਂ ਧੱਕੇ ਨਾਲ ਕਿਵੇਂ ਰੱਖ ਲਓਗੇ?
ਕੈਮਰਾ ਔਨ ਕਰ। ਉਸਤਾਦ, ਠੰਡਾ ਰਹਿ।
ਸੇਵਾ ਭੈਣ ਚੋ ਸ਼ਹਿਰ ਦੁਨੀਆ ਥੋੜੀ
ਗਾਲ ਨਾ ਕੱਢ।
ਫਿਰ ਤੂੰ ਧੱਕੇ ਨਾਲ ਕਿਵੇਂ ਬੰਦਾ ਲੈ
ਪ੍ਰਸ਼ਾਸਨ ਆ ਜਾਂਦਾ ਯਾਰ।
ਜਾ ਕੇ ਜਾ ਲੈ ਜੀ।
ਗਾਲ ਨਾ ਕੱਢ, ਲੱਗਦਾ ਭਰਾ ਮੇਰਾ ਯਾਰ ਉਹ।
ਤੇਰਾ ਭਰਾ ਸਾਡਾ ਵੀ ਭਰਾ ਹੈ।
ਕਿੱਥੇ ਭਰਾ ਤੇਰਾ?
ਤੇ ਤੂੰ ਦੱਸ, ਤੇਰਾ ਕਿੱਥੇ ਭਰਾ?
ਆ ਭਰਾ ਮੇਰਾ।
ਆ ਫੜੀ ਮੜਾ।
ਨਹੀਂ ਦੇ
ਓਏ, ਠੰਡਾ ਰਹਿ, ਠੰਡਾ ਰਹਿ, ਤੈਨੂੰ ਮੈਂ ਕਿਹਾ ਓਏ, ਠੰਡਾ ਰਹਿ ਬੰਦਾ। ਫੋਨ ਮੇਰੇ ਵਾਲਾ ਓਏ ਗਗਨ, ਵੀਡੀਓ ਬਣਾ। ਓਏ, ਠੰਡਾ ਰਹਿ।
ਉਹ ਬਾਈ, ਫੋਨ ਲਾ।
ਬੱਚੇ ਲੈ ਕੇ ਬੱਚੇ ਲੈ ਕੇ ਥਾਣੇ ਆਓ ਨਾਲ ਉੱਥੇ ਪ੍ਰਸ਼ਾਸਨ।
ਹੈਲੋ, ਆ ਜਾ ਥਾਣੇ।
ਕਮਲਾ ਕਮਲਾ ਹੀ ਹੈ।
ਨਾਂ ਕੀ ਹੈ ਤੇਰਾ?
ਨਾਮ ਕੀ ਹੈ?
ਕੀ ਤੇਰਾ? ਹਰਵਿੰਦਰ। ਆ ਵੀਡੀਓ ਨੇੜੇ ਕਰਕੇ ਦਿਖਾ ਦਿਓ ਸੰਗ ਜੀ, ਸ਼ੇਅਰ ਜ਼ਰੂਰ ਕਰ ਦਿਓ। ਇਹ ਵੀਰ ਦਾ ਆਪਾਂ ਪਰਿਵਾਰ ਲੱਭਣਾ। ਪਿੱਛੇ ਛੋਟਾ ਜਿਹਾ ਬੱਚਾ ਸੀਗਾ ਜਦੋਂ ਇਸ ਪਰਿਵਾਰ 'ਚ ਲੈ ਕੇ ਆਂਦਾ ਸੀਗਾ। ਹਰਵਿੰਦਰ ਕਿੱਥੋਂ ਦਾ ਰਹਿਣ ਵਾਲਾ ਵੀਰੇ? ਹੈ, ਕਿੱਥੋਂ ਦਾ? ਉੱਗੀ ਦਾ। ਕਿੱਥੇ ਆਏ? ਜਲੰਧਰ।
ਇਹਦਾ ਹੁਸ਼ਿਆਰਪੁਰ ਰੱਖੀ ਨਾ।
ਵੀਰੇ, ਉਹ ਦਿਮਾਗ ਹੀ ਉਹਦਾ ਖਰਾਬ ਕੀਤਾ ਪਿਆ ਵਿਚਾਰੇ ਦਾ। ਤੁਸੀਂ ਮੇਰੇ ਨਾਲ ਦੋ ਮਹੀਨੇ ਦਾ ਚੱਲੋ, ਤੁਸੀਂ ਵੀ ਨਾ ਬੁੱਧ ਸੁੱਧ ਭੁੱਲ ਗਈ ਤਾਂ ਮੈਨੂੰ ਕਹਿ ਦੇ।
ਕਿੰਨੇ ਟਾਈਮ ਤੋਂ ਰਹਿ ਰਹੇ ਇਹਨਾਂ ਕੋਲੇ? ਜਾਣਨਾ ਸੱਚ ਬੋਲ ਹੈ, ਦੱਸ। ਉਦਾਂ ਹੀ ਨਹੀਂ, ਕਿੰਨੇ ਟਾਈਮ ਤੋਂ ਇਹਨਾਂ ਦੇ ਕੋਲੇ ਕੰਮ ਕਰ ਰਿਹਾ ਤੂੰ?
ਹੈ, ਕਦੋਂ ਲੈ ਕੇ ਆਏ ਸੀ?
ਕਿੰਨਾ ਟਾਈਮ ਹੋ ਗਿਆ?
ਕਿੱਥੋਂ ਲੈ ਕੇ ਆਏ ਸੀ?
ਇੱਥੇ ਹੋਰ ਵੀ ਬੰਦਾ ਇਹਨਾਂ ਕੋਲ ਹੈ? ਇਕੱਲਾ ਹੀ ਆ ਜਾਂ ਦੋ ਜਣੇ?
ਸਾਰੇ ਤੇਰੇ ਭਰਾ ਤੋਂ
ਇਕੱਲਾ ਜਾਂ ਦੋ ਜਣੇ? ਇੱਕ ਹੀ। ਇੱਕ ਹੀ ਹੈ? ਆ ਜਾ।
ਆ ਜਾ।